ਤੇ ਦੋ ਪਹਿਲੂਆਂ ਵਿੱਚੋਂ ਆਪਾਂ ਅੱਜ ਦਿਕਸ਼ਾ ਦੀ ਗੱਲ ਕਰਦੇ ਹਾਂ। ਇੱਕ ਹੈ ਦਿਕਸ਼ਾ ਤੇ ਦੂਜੀ ਹੈ ਸ਼ਿਕਸ਼ਾ। ਇੱਕ ਹੈ ਦਿਕਸ਼ਾ ਤੇ ਦੂਜੀ ਹੈ। ਹੁਣ ਦਿਕਸ਼ਾ ਤੇ ਸ਼ਿਕਸ਼ਾ ਦਾ ਫਰਕ ਆਪਾਂ ਦੱਸਦੇ ਤੁਹਾਨੂੰ ਕੀ ਹੈ। ਸਾਗਰ ਜੀ ਨੂੰ ਵਚਨ ਦੀਕਸ਼ਿਤ ਹੋਣਾ ਉਹਨਾਂ ਨੇ, ਸਵਾਗਤ ਹੈ। ਪਹਿਲੇ ਹੀ ਉਹ ਪਰਮਾਤਮਾ ਦੇ ਚਰਨਾਂ ਨਾਲ ਜੁੜੇ ਹੋਏ ਹੈ, ਹੈ ਨਾ? ਮਹਾਂਪੁਰਸ਼ ਵੀ ਬੈਠੇ। ਅਸੀਂ ਸਿਰਫ ਵਾਲਮੀਕੀ ਮਹਾਰਾਜ ਦੀਆਂ ਸਿੱਖਿਆਵਾਂ ਬਾਰੇ ਤੁਹਾਨੂੰ ਦੱਸਣਾ। ਪਰਮਾਤਮਾ ਵੀ ਤੁਹਾਡੇ ਵਾਲਮੀਕੀ ਮਹਾਰਾਜ ਹੈ ਤੇ ਗੁਰੂ ਵੀ ਤੁਹਾਡੇ ਵਾਲਮੀਕੀ। ਜੁੜਨਾ ਤੁਸੀਂ ਕਿਹਨਾਂ ਨਾਲ? ਵਾਲਮੀਕੀ ਮਹਾਰਾਜ ਨਾਲ। ਜੇ ਤੁਸੀਂ ਉਹਨਾਂ ਨਾਲ ਜੁੜ ਗਏ ਤਾਂ ਸਮਝ ਲਓ ਸਾਡੇ ਨਾਲ ਜੁੜ ਗਏ, ਸਮਝ ਲਓ ਮਹਾਂਪੁਰਸ਼ਾਂ ਨਾਲ ਜੁੜ ਗਏ, ਸਮਝ ਲਓ ਸੰਤਾਂ ਨਾਲ ਜੁੜ ਗਏ। ਤੁਸੀਂ ਵਾਲਮੀਕੀ ਮਹਾਰਾਜ ਨਾਲ ਜੁੜਨਾ ਹੈ। ਇੱਕ ਹੈ ਦਿਕਸ਼ਾ ਤੇ ਦੂਸਰੀ ਹੈ ਸ਼ਿਕਸ਼ਾ। ਹੁਣ ਦਿਕਸ਼ਾ ਅਧੂਰੀ ਹੈ ਜੇ ਸ਼ਿਕਸ਼ਾ ਪੂਰੀ ਨਹੀਂ ਹੈ। ਤੁਸੀਂ ਛੋਟੀਆਂ-ਛੋਟੀਆਂ ਗੱਲਾਂ ਕਰਨੀਆਂ, ਤੁਹਾਨੂੰ ਸਮਝ ਆ ਜਾਣਾ। ਸਭ ਤੋਂ ਪਹਿਲੇ ਆਪਾਂ ਬੱਚੇ ਨੂੰ ਸਕੂਲ 'ਚ ਐਡਮਿਸ਼ਨ ਕਰਾਉਂਦੇ ਹਾਂ, ਉਹਦੀਆਂ ਕਾਪੀਆਂ, ਕਿਤਾਬਾਂ, ਪੈਨਸਲਾਂ, ਸ਼ੂ, ਸੌਕਸ ਲੈ ਕੇ ਦਿੰਦੇ ਹਾਂ। ਐਡਮਿਸ਼ਨ ਕਰਾਉਣ ਤੋਂ ਬਾਅਦ ਉੱਥੇ ਦੀ ਮੈਨੇਜਮੈਂਟ ਦੀ, ਟੀਚਰ ਦੀ ਕੀ ਜ਼ਿੰਮੇਵਾਰੀ ਬਣਦੀ ਹੈ? ਕੀ ਜ਼ਿੰਮੇਵਾਰੀ ਬਣਦੀ ਹੈ? ਤੁਸੀਂ ਟੀਚਰ ਤੇ ਵਿਸ਼ਵਾਸ ਕੀਤਾ, ਸਕੂਲ ਤੇ ਵਿਸ਼ਵਾਸ ਕੀਤਾ, ਆਪਣਾ ਬੱਚਾ ਉਹਨਾਂ ਨੂੰ ਸੌਂਪ ਦਿੱਤਾ, ਐਡਮਿਸ਼ਨ ਕਰਾਈ। ਹੁਣ ਉਹਨੂੰ ਪਰੰਪਰਾਵਾਂ ਸਿਖਾਉਣੀਆਂ, ਉਹਨੂੰ ਅਨੁਸ਼ਾਸਨ ਸਿਖਾਉਣਾ, ਉਹਨੂੰ ਸ਼ਬਦਾਂ ਦੀ ਪਹਿਚਾਣ ਕਰਾਣੀ, ਇਹ ਜ਼ਿੰਮੇਵਾਰੀ ਕਿਹਦੀ ਹੈ? ਟੀਚਰ ਦੀ ਹੈ ਨਾ, ਕਿਉਂਕਿ ਤੁਸੀਂ ਉਹਨੂੰ ਪੇ ਕਰ ਰਹੇ ਹੋ, ਤੁਸੀਂ ਉਹਨੂੰ ਜ਼ਿੰਮੇਵਾਰੀ ਦਿੱਤੀ ਆਪਣੇ ਬੱਚੇ ਦੀ। ਜਦੋਂ ਵਚਨ ਦਿਕਸ਼ਾ ਹੋਣੀ ਹੈ, ਇਹਨਾਂ ਦੀ ਐਡਮਿਸ਼ਨ ਹੋਣੀ ਹੈ, ਉਦੋਂ ਬਾਅਦ ਟੀਚਰ ਦਾ ਕੰਮ ਸ਼ੁਰੂ ਹੋ ਜਾਣਾ। ਟੀਚਰ ਤੁਹਾਨੂੰ ਕੀ ਕਰਦਾ ਜੀ? A B C D E F ਜੋ ਵੀ ਅੱਗੇ, ਮੈਂ ਇੰਨਾ ਪੜ੍ਹਿਆ ਨਹੀਂ। ਹੁਣ A ਹੁੰਦੀ ਸਭ ਤੋਂ ਪਹਿਲੇ, A for Apple ਕਹਿੰਦੇ ਨੇ। ਹੁਣ ਜਿੰਨੀ ਦੇਰ ਤੱਕ A ਦੀ ਪਹਿਚਾਣ ਕਰਾਉਣ ਲਈ ਟੀਚਰ ਕੀ ਕਰਦਾ ਹੈ? ਬੱਚੇ ਨੂੰ ਕਹਿੰਦਾ ਇੱਕ ਪੇਜ ਤੇ ਸਿਰਫ A ਹੀ ਲਿਖ ਇਕੱਲੀ। ਬੱਚਾ ਕੀ ਕਰਦਾ? A ਹੀ ਲਿਖਦਾ ਸਿਰਫ। ਜਦੋਂ ਉਹਨੂੰ ਲੱਗਦਾ ਵੀ ਕਿਤੇ ਕਮੀ, ਉਹ ਕਹਿੰਦਾ ਹੋਰ 10 ਪੇਜਾਂ ਤੇ ਲਿਖ। ਉਹ ਫਿਰ A ਹੀ ਲਿਖਦਾ ਹੈ। 100-100 ਪੇਜ ਤੇ A ਹੀ ਲਿਖਾਉਂਦੇ, ਜਿੰਨੀ ਦੇਰ ਤਾਈਂ A ਛਪਦੀ ਨਹੀਂ ਨਾ ਇੱਥੇ, ਉਨੀ ਦੇਰ ਤਾਈਂ A ਬੰਦ ਹੁੰਦੀ? ਬੱਚਿਓ ਜਿਹੜੇ ਪੜ੍ਹੇ ਆ, ਹੁੰਦੀ ਹੈ? ਜਿੰਨੀ ਦੇਰ ਤਾਈਂ A ਛਪਦੀ ਨਹੀਂ ਨਾ ਦਿਮਾਗ 'ਚ, ਤਾਂ ਟੀਚਰ B ਤੇ ਨਹੀਂ ਜਾਂਦਾ। ਕਹਿੰਦਾ A ਇੱਕ ਵਾਰ ਹੋਰ ਲਿਖ। ਜਦੋਂ A ਛਪ ਜਾਂਦੀ ਹੈ ਨਾ, ਤਾਂ ਫਿਰ ਉਹ B ਵੱਲ ਹੁੰਦਾ। ਇੱਕ ਇੱਕ ਸ਼ਬਦ ਉਹ ਤੁਹਾਨੂੰ ਪੂਰੇ 100-100, 50-50, 20-20 ਪੇਜ ਤੇ ਲਿਖਣ ਲਈ ਕਹਿੰਦਾ, ਕਿਉਂਕਿ ਉਹਦੀ ਜ਼ਿੰਮੇਵਾਰੀ ਹੈ। ਫਿਰ ਜਦੋਂ ਉਹ ਸਾਰੇ ਸ਼ਬਦਾਂ ਨੂੰ ਉਤਾਰ ਦਿੰਦਾ ਤੁਹਾਡੇ ਦਿਮਾਗ 'ਚ, ਫਿਰ ਭੁਲਾਵੇਂ ਅਕਸ਼ਰਾਂ 'ਚ ਜਾਂਦਾ ਹੈ। A B C D ਫਿਰ ਸਾਰਾ ਅੱਗੇ ਪਿੱਛੇ ਕਰਕੇ ਲਿਖਦਾ। ਫਿਰ ਉਹ ਬੋਲਦਾ A, ਫਿਰ ਬੱਚੇ ਨੂੰ ਕਹਿੰਦਾ ਕਿੱਥੇ ਹੈ? ਬੱਚਾ ਫਿਰ ਉਹ 'ਚੋਂ A ਪਹਿਚਾਣਦਾ।
ਵੀ ਆਹ ਆਇਆ ਜੀ। ਬੱਚੇ ਨੂੰ ਬਲੈਕ ਬੋਰਡ ਤੇ ਬੁਲਾਇਆ ਜਾਂਦਾ, ਬੇਟਾ ਇਹ ਕਿੱਥੇ ਲਿਖੀ ਹੈ? ਪਹਿਲੇ ਤਾਂ ਸਿੱਧੀ ਸੀ ABCD। ਹੁਣ ਉਹ ਕਹਿੰਦੇ ਵੀ ਭੁਲਾਵੇਂ ਅੱਖਰ ਸਮਝਦੇ ਨਾ, ਭੁਲਾਵੇਂ ਅੱਖਰ ਅੱਗੇ ਪਿੱਛੇ ਕਰਕੇ ਲਿਖੇ। ਉਹ ਲਿਖਦਾ ਟੀਚਰ, ਤਾਂ ਫਿਰ ਬੱਚੇ ਨੂੰ ਕਹਿੰਦਾ ਵੀ ਦੱਸੋ A ਕਿੱਥੇ ਹੈ? ਫਿਰ ਉਹ ਦੇਖਦਾ ਵੀ ਇਹਨੂੰ ਪਹਿਚਾਣ ਹੈ। ਫਿਰ ਬੱਚਾ A ਤੇ ਹੱਥ ਰੱਖਦਾ ਹੈ। ਫਿਰ ਬੱਚਾ C, F, Z ਜੋ ਵੀ ਉਹ ਪੁੱਛਦਾ ਹੈ। ਉਸ ਤੋਂ ਬਾਅਦ ਟੀਚਰ ਉਹਨੂੰ ਸ਼ਬਦਾਂ ਵਿੱਚ ਪਰੋਣ ਲਈ ਦੱਸਦਾ ਹੈ ਵੀ ਇਹਨੂੰ ਸ਼ਬਦਾਂ 'ਚ ਕਿੱਦਾਂ ਪਰੋਣਾ ਹੈ। ਫਿਰ ਉਸ ਤੋਂ ਬਾਅਦ ਪਹਿਲੀ, ਦੂਜੀ, ਤੀਜੀ, ਚੌਥੀ ਕਿਤਾਬ ਦੇ ਵਿੱਚ ਨਾ, ਕਿਤਾਬਾਂ ਦੇ ਵਿੱਚ ਚਿੱਤਰ ਹੁੰਦੇ ਆ। A for Apple ਨਾਲ ਛੋਟਾ ਜਿਹਾ ਸੇਬ ਬਣਿਆ ਹੁੰਦਾ, ਬੇਟਾ ਜੋ ਤੂੰ ਲਾਲ ਸਾ ਖਾਤਾ ਹੈ ਉਹ ਐਸਾ ਐਸਾ। ਹੁਣ ਬੱਚੇ ਨੂੰ ਉਹਦੇ ਦਿਮਾਗ ਵਿੱਚ ਸੇਬ ਫਿੱਟ ਕਰਨ ਲਈ ਸੇਬ ਦੀ ਪਿਕਚਰ ਬਣਾਈ ਜਾਂਦੀ ਹੈ, D for dog the picture ਬਣਾਈ ਜਾਂਦੀ ਹੈ। ਹੁਣ ਤੁਸੀਂ A for Apple ਲਿਖ ਦਿਓ ਇਕੱਲਾ, ਬੱਚੇ ਨੂੰ ਫਰੂਟ ਦੀ ਦੁਕਾਨ ਤੇ ਲੈ ਜਾਓ, A for Apple, ਉਹਨੂੰ ਕੀ ਪਤਾ ਐਪਲ ਕਿਹੜਾ? ਉਹਨੂੰ ਐਪਲ ਦਿਮਾਗ 'ਚ ਫਿੱਟ ਕਰਨ ਲਈ ਪਹਿਲੇ ਫੋਟੋ ਬਣਾਈ ਜਾਂਦੀ ਹੈ। ਤਾਂ ਜਦੋਂ ਉਹਨੂੰ ਚਿੱਤਰਾਂ ਵਿੱਚ ਪੜ੍ਹਾ ਦਿੱਤਾ ਜਾਂਦਾ, A for apple, B for boy, C for cat, D for dog, E for elephant, ਫਿਰ ਬਾਅਦ ਚ ਉਹਨੂੰ ਫਰੂਟ ਦੀ ਦੁਕਾਨ ਤੇ ਲੈ ਕੇ ਜਾਓ, ਬੇਟਾ ਔਰੇਂਜ ਕਿਹੜਾ? ਉਹਨੇ ਜੇ ਉਹ ਚਿੱਤਰ ਨੂੰ ਆਪਣੇ ਦਿਮਾਗ 'ਚ ਸਟੋਰ ਕੀਤਾ ਤਾਂ ਤੇ ਉਹ ਸੰਤਰੇ ਤੇ ਹੱਥ ਰੱਖ ਕੇ ਕਹੂਗਾ ਪਾਪਾ ਔਰੇਂਜ, ਸੇਬ ਤੇ ਹੱਥ ਰੱਖ ਕੇ ਕਹੂਗਾ ਪਾਪਾ ਐਪਲ। ਮੰਮੀ ਵੀ ਕਹੂਗਾ, ਕਈ ਵਾਰੀ ਮੰਮੀਆਂ ਵੀ ਲੈ ਜਾਂਦੀਆਂ, ਪਾਪਾ ਔਰੇਂਜ। ਕਿਉਂ? ਕਿਉਂਕਿ ਉਹਨੂੰ ਸ਼ਬਦਾਂ ਦੀ ਤੇ ਚਿੱਤਰਾਂ ਦੀ ਪਹਿਚਾਣ ਕਰਵਾ ਦਿੱਤੀ ਟੀਚਰ ਨੇ। ਸਾਡਾ ਵੀ ਰੋਲ ਇੰਨਾ ਕੁ ਹੈ ਸੰਤ ਮਹਾਪੁਰਸ਼ਾਂ ਦਾ ਜਾਂ ਪ੍ਰਚਾਰਕਾਂ ਦਾ, ਅਸੀਂ ਸਿਰਫ ਪਹਿਚਾਣ ਕਰਾਣੀ ਹੈ ਜ਼ਿੰਦਗੀ ਦੀ ਇਸ ਪਟੜੀ ਤੇ ਵੀ ਆਹ ਜਿਹੜੀ ਚੀਜ਼ ਐਦਾਂ ਆ, ਆਹ ਜਿਹੜੀ ਚੀਜ਼ ਐਦਾਂ ਆ, ਤੁਹਾਡੇ ਮਾਈਂਡ ਨੂੰ ਸਟਰੋਂਗ। ਹੁਣ ਸਾਹਮਣੇ ਪੰਜਾਬੀ 'ਚ ਲਿਖਿਆ ਹੋਇਆ, ਸਾਰਿਆਂ ਨੇ ਦਰਬਾਰ ਦਾ ਨਾਮ ਪੜ੍ਹਿਆ। ਕਿਹਨਾਂ ਨੇ ਪੜ੍ਹਿਆ? ਜਿਨ੍ਹਾਂ ਨੂੰ ਪੰਜਾਬੀ ਆਂਦੀ ਹੈ। ਜਿਨ੍ਹਾਂ ਨੇ ਊੜਾ ਐੜਾ ਸਿੱਖਿਆ ਸੀ ਉਹ ਪੰਜਾਬੀ ਪੜ੍ਹ ਲੈਂਦੇ ਆ, ਜਿਨ੍ਹਾਂ ਨੇ ਕਾ ਖਾ ਸਿੱਖਿਆ ਸੀ ਉਹ ਹਿੰਦੀ ਪੜ੍ਹ ਲੈਂਦੇ ਆ, ਜਿਨ੍ਹਾਂ ਨੇ ABC ਸਿੱਖੀ ਸੀ ਉਹ ਅੰਗਰੇਜ਼ੀ ਪੜ੍ਹ ਲੈਂਦੇ ਆ। ਜੇ ਊੜਾ ਐੜਾ ਨਾ ਸਿੱਖਿਆ ਹੁੰਦਾ, ਆਹ ਕੀ ਬਾਹਰ ਲਿਖਿਆ ਹੋਇਆ, ਪਤਾ ਲੱਗਣਾ ਸੀ? ਨਹੀਂ ਲੱਗਣਾ ਸੀ। ਹੁਣ ਉਦਾਂ ਹੀ ਜੀਵਨ, ਜਿੱਦਾਂ ਸ਼ਬਦਾਂ ਦੀ ਪਹਿਚਾਣ ਕਰਾ ਕੇ ਸਾਨੂੰ ਭਾਸ਼ਾ ਆਂਦੀ ਹੈ, ਉਦਾਂ ਹੀ ਜ਼ਿੰਦਗੀ ਜੀਣ ਵਾਸਤੇ ਵਾਲਮੀਕੀ ਮਹਾਰਾਜ ਦਾ ਗਿਆਨ ਹੈ। ਅਸੀਂ ਸਿਰਫ ਤੁਹਾਨੂੰ ਉਸ ਗਿਆਨ ਪ੍ਰਤੀ ਪ੍ਰੇਰਿਤ ਕਰਨਾ। ਹੁਣ ਬੱਚੇ ਦੀ ਐਡਮਿਸ਼ਨ ਹੁੰਦੀ ਹੈ, ਪੂਰਾ ਸਾਲ ਸਿਲੇਬਸ ਪੜ੍ਹਾਇਆ ਜਾਂਦਾ ਜੀ, ਫਿਰ ਉਹਦੇ ਇੱਕ ਜਾਂ ਦੋ ਟੈਸਟ ਹੁੰਦੇ ਆ, ਟੈਸਟਾਂ ਤੋਂ ਬਾਅਦ ਉਹਦੇ ਫਾਈਨਲ ਐਗਜ਼ਾਮ ਹੁੰਦੇ ਆ, ਐਗਜ਼ਾਮ ਤੋਂ ਬਾਅਦ ਉਹਦੇ ਨੰਬਰ ਲੱਗਦੇ ਆ, ਫਿਰ ਪਤਾ ਲੱਗਦਾ ਇਹ ਪਾਸ ਹੈ ਜਾਂ ਫੇਲ ਹੈ। ਉਹ ਤਾਂ ਰਿਜ਼ਲਟ ਤੋਂ ਬਾਅਦ ਹੀ ਪਤਾ ਲੱਗਣਾ ਨਾ। ਇੱਥੇ ਦੀਕਸ਼ਿਤ ਲੋਕ ਹੋ ਜਾਂਦੇ ਆ। ਅੱਛਾ, ਪਾਸ ਫੇਲ ਤੋਂ ਬਾਅਦ ਸਰਟੀਫਿਕੇਟ ਮਿਲਦਾ ਕਿ ਪਹਿਲੇ ਮਿਲ ਜਾਂਦਾ? ਬਾਅਦ ਚ ਮਿਲਦਾ। ਪਰ ਜਦੋਂ ਦਿਕਸ਼ਾ ਲੈਂਦੇ, ਉਹ ਸਰਟੀਫਿਕੇਟ ਪਹਿਲੇ ਲੈ ਲੈਂਦੇ। ਸਰਟੀਫਿਕੇਟ ਤਾਂ ਸ਼ਿਕਸ਼ਾ ਤੋਂ ਬਾਅਦ ਮਿਲਣਾ ਚਾਹੀਦਾ ਹੈ।
ਜੇ ਬੱਚਾ, ਦੇਖੋ, ਅਸੀਂ ਨਹੀਂ ਹੈਗੇ ਕੋਈ ਵਿਦਵਾਨ, ਵਾਲਮੀਕੀ ਮਹਾਰਾਜ ਨਾਲ ਪ੍ਰੀਤ ਪਾਣੀ ਹੈ। ਮਹਾਪੁਰਸ਼ ਇੱਥੇ ਵੀ ਬਹੁਤ ਸਾਰੇ ਹੈਗੇ ਆ, ਦੀਪ ਜੀ ਹੈਗੇ ਆ, ਪਰਮਾਰਥੀ ਜੀ ਹੈਗੇ ਆ, ਆਪਾਂ ਸਾਰਿਆਂ ਨੇ ਰਲ ਮਿਲ ਕੇ ਬੱਚਿਆਂ ਨੂੰ ਸਾਜਣਾ, ਪਰ ਜਿੱਥੇ ਸਾਡੀ ਜ਼ਿੰਮੇਵਾਰੀ ਹੈ ਉਹਨੂੰ ਅਸੀਂ ਜ਼ਰੂਰ ਨਿਭਾਵਾਂਗੇ ਔਰ ਇਸ ਬੱਚੇ ਨੂੰ ਪੇਪਰਾਂ ਤੱਕ ਦੀ ਤਿਆਰੀ ਕਰਾਵਾਂਗੇ। ਤਾਂ ਸਾਡਾ ਇੱਕ ਨਿਯਮ ਆ ਜ਼ਿੰਦਗੀ ਦੇ ਵਿੱਚ, ਆਪਾਂ ਦਿਕਸ਼ਾ ਉਹਨੂੰ ਹੀ ਦਿੰਨੇ ਆ ਜਿਹਨੂੰ ਪਹਿਲੇ ਸਿੱਖਿਆ ਦਿੰਨੇ ਆ। ਜਿੱਦਣ ਮੈਨੂੰ ਲੱਗਾ ਇਹਨਾਂ ਬੱਚਿਆਂ ਦੀ ਮਹੀਨੇ 'ਚ ਮਿਹਨਤ ਹੋ ਗਈ ਪੂਰੀ, ਮੈਨੂੰ ਲੱਗਾ ਹਾਂ ਵੀ ਸਰਟੀਫਿਕੇਟ ਦੇ ਕਾਬਿਲ ਹੈ, ਫਿਰ ਦਿਕਸ਼ਾ ਦੇ ਦੇਣੀ। ਬੱਚੇ ਦੀ ਮਿਹਨਤ ਸਲੋ ਹੈ, ਭਾਵੇਂ 5 ਸਾਲ ਨਾ ਹੋਵੇ। ਜਿੱਦਣ ਮੈਨੂੰ ਲੱਗਾ ਬਬਰੀਕ ਜੀ, ਉਦਣ ਦੀਕਸ਼ਿਤ ਕਰਨਾ। ਜਿੱਦਣ ਮੈਨੂੰ ਲੱਗਾ ਵੀ ਆਹ ਵੀ ਰਸਤਾ ਠੀਕ ਹੈ, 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 ਉਦਣ। ਉਨੀ ਦੇਰ ਤਾਈਂ ਆਪਾਂ ਤਿਆਰੀ ਕਰਾਵਾਂਗੇ ਐਨ ਡਟ ਕੇ। ਅੱਛਾ, ਜਿਹੜਾ ਬੱਚਾ ਵਚਨ ਦੀਕਸ਼ਿਤ ਹੋਊਗਾ, ਜ਼ਰੂਰੀ ਨਹੀਂ ਕਿ ਮੈਂ ਉਹਨੂੰ ਹੀ ਤਿਆਰੀ ਕਰਾਣੀ ਹੈ, ਸਾਰਿਆਂ ਨੂੰ ਹੀ ਕਰਾ ਸਕਦਾ, ਕਿਉਂਕਿ ਮੇਰਾ ਜਿਹੜੀ ਜ਼ਿੰਮੇਵਾਰੀ ਉਹ ਮੈਂ ਨਿਭਾਣੀ ਹੀ ਨਿਭਾਣੀ ਹੈ। ਉਹ 'ਚ ਇਹ ਨਹੀਂ ਹੈਗਾ ਤੁਸੀਂ ਵਾਲਮੀਕੀ ਮਹਾਰਾਜ ਨਾਲ ਜੁੜ ਗਏ ਤੇ ਸਮਝ ਲਓ ਸਾਡੇ ਨਾਲ ਜੁੜ ਗਏ। ਔਰ ਵਚਨ ਦਿਕਸ਼ਾ ਦੇ ਵਿੱਚ ਇਹ ਹੈ ਕਿ ਜੇ ਤੁਸੀਂ ਵਚਨ ਦਿਕਸ਼ਾ ਸਾਡੇ ਥਰੂ ਕੀਤੀ ਹੈ ਤਾਂ ਤੁਸੀਂ ਸਾਡੇ ਅਧੀਨ ਨਹੀਂ ਹੈਗੇ। ਦੁਨੀਆ ਦੇ ਕਿਸੇ ਵੀ ਕੋਨੇ ਤੇ ਵਾਲਮੀਕੀ ਮਹਾਰਾਜ ਦਾ satsang ਹੁੰਦਾ ਹੈ, ਤੁਸੀਂ ਉੱਥੇ ਬਿਨਾਂ ਕਿਸੇ ਡਰ, ਬਿਨਾਂ ਕਿਸੇ ਖੌਫ, ਬਿਨਾਂ ਕਿਸੇ ਬੰਧਨ ਤੋਂ, ਬਿਨਾਂ ਕਿਸੇ ਰੰਗ ਭੇਦ ਤੋਂ ਉੱਥੇ ਜਾ ਸਕਦੇ ਆ। ਤੁਹਾਨੂੰ ਕੋਈ ਰੋਕ ਟੋਕ ਨਹੀਂ ਹੈਗੀ। ਤੁਸੀਂ ਵਾਲਮੀਕੀ ਮਹਾਰਾਜ ਨੂੰ ਸੇਵਾ ਕਰਨ ਵਾਲੇ ਕਿਸੇ ਵੀ ਸੰਤ ਮਹਾਪੁਰਸ਼ ਕੋਲ ਜਾ ਸਕਦੇ ਆ, ਕਿਸੇ ਵੀ ਦਰਬਾਰ ਤੇ ਜਾ ਕੇ ਸੇਵਾ ਕਰ ਸਕਦੇ ਆ। ਉੱਥੇ ਕੋਈ ਕੰਡੀਸ਼ਨ ਨਹੀਂ ਹੈਗੀ ਕਿ Jasveer Paaras ਕੋਲ ਵਚਨ ਦੀਕਸ਼ਿਤ ਹੋਇਆ ਤੇ ਉਹਦੇ ਕੋਲ ਪਹਿਲੇ ਪਰਮਿਸ਼ਨ ਲੈਣੀ ਫੋਨ ਕਰਕੇ, ਐਦਾਂ ਦਾ ਕੋਈ ਸੰਦਰਭ ਨਹੀਂ ਹੈਗਾ। ਵਾਲਮੀਕੀ ਮਹਾਰਾਜ ਜੀ ਦੇ ਨਾਮ ਦੇ, ਉਹਨਾਂ ਦੇ ਪਿਆਰ ਦੀ ਜੋਤ ਜਿੱਥੇ ਜਗਦੀ ਹੈ, ਉੱਥੇ ਤੁਸੀਂ ਜਾਣਾ, ਉੱਥੇ ਸਾਡੀ ਪਰਮਿਸ਼ਨ ਲੈਣ ਦੀ ਲੋੜ। ਇਹ ਕਲੀਅਰ ਕੱਟ ਗੱਲਾਂ ਔਨ ਰਿਕਾਰਡ ਬੋਲ ਰਿਹਾ, ਇਹ ਕੁਝ ਛੁਪਣਾ ਵੀ ਨਹੀਂ ਹੈਗਾ, YouTube ਤੇ ਵੀ ਪੈ ਜਾਣਾ। ਕਿਉਂਕਿ ਵਾਲਮੀਕੀ ਮਹਾਰਾਜ ਨਾਲ ਜਦੋਂ ਤੁਸੀਂ ਜੁੜ ਗਏ ਨਾ, ਵਾਲਮੀਕੀ ਮਹਾਰਾਜ ਕਹਿੰਦੇ ਵੈਰਾਗਿਆ ਮੁਮੁਕਸ਼ੂ ਉਤਪਤੀ ਸਥਿਤੀ ਉਪਸ਼ਮ ਤੇ ਨਿਰਵਾਣ। ਨਿਰਵਾਣ ਦਾ ਮਤਲਬ ਹੁੰਦਾ ਮੁਕਤੀ, ਮੋਕਸ਼। ਉਹ ਮੁਕਤੀ ਦੀ ਗੱਲ ਕਰਦੇ ਆ, ਅਸੀਂ ਬੰਧਨਾਂ ਵਿੱਚ ਪਾਈਏ ਤਾਂ ਫਿਰ ਉਹਨਾਂ ਦੇ ਉਪਾਸਕ ਕਿੱਦਾਂ ਹੋ ਗਏ? ਤੁਹਾਨੂੰ ਕੋਈ ਰੰਗ ਭੇਦ ਨਹੀਂ ਦਿਖਣਾ ਚਾਹੀਦਾ, ਤੁਹਾਨੂੰ ਹੈ ਕਿ ਸਵਰੂਪ ਵਾਲਮੀਕੀ ਮਹਾਰਾਜ ਦਾ ਕੋਈ ਵੀ ਹੋਵੇ, ਤੁਹਾਨੂੰ ਵਾਲਮੀਕੀ ਮਹਾਰਾਜ ਦਿਖਣੇ ਚਾਹੀਦੇ। ਤੁਹਾਡਾ ਟਰੈਕ ਵਾਲਮੀਕੀ ਮਹਾਰਾਜ ਹੋਣਾ ਚਾਹੀਦਾ। ਔਰ ਇਹ ਵੀ ਕੋਈ ਇਹ ਨਹੀਂ ਹੈਗਾ ਕਿ ਜਿਹੜਾ ਸਵਰੂਪ ਕਿਸੇ ਹੋਰ ਕਲਰ 'ਚ ਲੱਗਾ ਉਹ ਵਾਲਮੀਕੀ ਮਹਾਰਾਜ ਦਾ ਤੇ ਜਿਹੜਾ ਦੂਜੇ 'ਚ ਲੱਗਾ, ਇਹ ਚਿੱਤਰਕਾਰ ਦੀ ਕਲਪਨਾ ਹੈ, ਉਹਨੇ ਆਪਣੀ ਕਲਪਨਾ ਨੂੰ ਦਰਸਾਇਆ ਆਪਣੇ ਚਿੱਤਰ ਦੇ ਵਿੱਚ। ਹਾਲਾਂਕਿ ਵਾਲਮੀਕੀ ਮਹਾਰਾਜ ਰੰਗਾਂ ਤੋਂ ਪਰੇ ਹੈ। ਜੇ ਉਹ ਸ੍ਰਿਸ਼ਟੀ ਕਰਤਾ ਤੇ ਹਰਾ ਰੰਗ ਵੀ ਉਹਨਾਂ ਦਾ ਹੈ, ਕਾਲਾ ਰੰਗ ਵੀ ਉਹਨਾਂ ਦਾ ਹੈ, ਲਾਲ ਰੰਗ ਵੀ ਉਹਨਾਂ ਦਾ ਹੈ, ਪੀਲਾ ਰੰਗ ਵੀ ਉਹਨਾਂ ਦਾ ਹੈ, ਸਫੇਦ ਰੰਗ ਵੀ ਉਹਨਾਂ ਦਾ ਹੈ। ਇਹ ਸ੍ਰਿਸ਼ਟੀ ਕਰਤਾ ਤੇ ਫਿਰ ਸਾਰੇ ਰੰਗ ਕਿਹਦੇ ਆ? ਕਿਹਦੇ ਆ ਜੀ? ਪਰਮਾਤਮਾ ਦੇ ਹੀ ਹੈ ਨਾ ਸਾਰੇ ਰੰਗ। ਸੋ ਤੁਸੀਂ ਪਰਮਾਤਮਾ ਨੂੰ ਕਿਸੇ ਰੰਗ ਭੇਦ ਵਿੱਚ ਨਹੀਂ ਦੇਖਣਾ।
ਤੁਸੀਂ ਪ੍ਰਮਾਤਮਾ ਨੂੰ ਕਿਸੇ ਵਿਸ਼ੇਸ਼ ਰੂਪ ਵਿੱਚ ਨਹੀਂ ਦੇਖਣਾ। ਪ੍ਰਮਾਤਮਾ ਸਰਵ ਵਿਆਪਕ ਹੈ, ਉਹਨਾਂ ਨੇ ਸਰਵ ਵਿਆਪਕ ਹੀ ਰਹਿਣਾ। ਪ੍ਰਮਾਤਮਾ ਜ਼ਰੂਰੀ ਨਹੀਂ ਹੈਗਾ ਕਿ ਜਿਹੜੇ ਸੰਤ ਮਹਾਪੁਰਸ਼ ਉਹਨਾਂ ਵਿੱਚ ਹੀ ਹੈ। ਪ੍ਰਮਾਤਮਾ ਜ਼ਰੂਰੀ ਨਹੀਂ ਕਿ ਜਿਹੜੇ ਚੰਗੇ ਲੋਕ ਹੈ ਉਹਨਾਂ ਵਿੱਚ ਹੀ ਹੈ। ਜੇ ਉਹ ਕਣ ਕਣ 'ਚ ਹੈ ਤਾਂ ਉਹ ਸਾਰਿਆਂ ਦੇ ਵਿੱਚ ਹੀ ਹੈ। ਤੁਸੀਂ ਸਿਰਫ ਉਹਨਾਂ ਦਾ ਓਟ ਆਸਰਾ ਲੈ ਕੇ ਆਪਣੇ ਦਿਮਾਗ 'ਚ ਤੁਰ ਪੈਣਾ। ਵਾਲਮੀਕੀ ਮਹਾਰਾਜ ਦੀ ਜਿੱਥੇ ਵੀ ਆਰਾਧਨਾ ਹੁੰਦੀ, ਜਿੱਥੇ ਵੀ ਸਤਸੰਗ ਹੁੰਦਾ ਹੈ, ਨਿਸੰਕੋਚ ਤੁਸੀਂ ਉਸ ਸੇਵਾ ਦਾ ਹਿੱਸਾ ਬਣ ਸਕਦੇ ਹੋ। ਕੋਈ ਬੰਦਸ਼ ਨਹੀਂ ਹੈਗੀ, ਇੱਕ ਵੀ ਬੰਦਸ਼ ਨਹੀਂ ਹੈਗੀ। ਤਾਂ ਵਾਲਮੀਕੀ ਮਹਾਰਾਜ ਦੀ ਸੇਵਾ ਵਾਸਤੇ ਜਾਣ ਲਈ, ਵਾਲਮੀਕੀ ਮਹਾਰਾਜ ਦੇ ਸਤਸੰਗ ਦੇ ਵਿੱਚ ਜਾਣ ਲਈ ਕਿਸੇ ਪ੍ਰਚਾਰਕ ਦੀ ਪਰਮਿਸ਼ਨ ਲਵੇ, ਇਹਦਾ ਮਤਲਬ ਤੁਸੀਂ ਵਾਲਮੀਕੀ ਮਹਾਰਾਜ ਦੇ ਨਾਲ ਜੁੜੇ ਹੀ ਨਹੀਂ ਹੈਗੇ। ਤੁਸੀਂ ਉਹਨਾਂ ਦੇ ਨਾਲ ਜੁੜੇ, ਜੋੜਨਾ ਤਾਂ ਅਸੀਂ ਤੁਹਾਨੂੰ ਉਹਨਾਂ ਦੇ ਨਾਲ ਹੈ। ਜੇ ਤੁਸੀਂ ਉਹਨਾਂ ਨਾਲ ਹੀ ਜੁੜ ਗਏ, ਹੁਣ ਕੱਲ੍ਹ ਨੂੰ ਜੇ ਇੱਕ ਇੰਜੀਨੀਅਰ ਕਾਲਜ ਦੇ ਵਿੱਚੋਂ ਬੱਚਾ ਇੰਜੀਨੀਅਰਿੰਗ ਕਰਕੇ ਚਲਾ ਜਾਵੇ, ਬਾਅਦ ਚੋਂ ਬੱਚਾ ਦਿੱਲੀ ਨਾ ਨੌਕਰੀ ਕਰੇ, ਬੰਬੇ ਕਰੇ, ਬੰਬੇ ਨੌਕਰੀ ਨਾ ਕਰੇ, ਬੈਂਗਲੌਰ ਕਰੇ, ਬੈਂਗਲੌਰ ਨਾ ਕਰੇ, ਯੂਰਪ ਕਰੇ, ਤਾਂ ਕਾਲਜ ਆ ਕੇ ਖੜਾ ਹੋ ਜਾਵੇ, ਇੰਜੀਨੀਅਰਿੰਗ ਤਾਂ ਅਸੀਂ ਕਰਾਈ, ਸਾਨੂੰ ਪੁੱਛ ਕੇ ਨੌਕਰੀ ਕਰ ਜਿੱਥੇ ਕਰਨੀ, ਇੱਦਾਂ ਹੋਊਗਾ? ਉਹ ਤਾਂ ਬੱਚੇ ਦੀ ਜ਼ਿੰਮੇਵਾਰੀ ਹੈ ਨਾ, ਉਹਨੇ ਕਿੱਥੇ ਜੌਬ ਕਰਨੀ, ਜਿੱਥੇ ਉਹਨੂੰ ਭਾਂਦਾ ਉਹਦੇ ਮਨ ਨੂੰ। ਸੋ ਅਸੀਂ ਸਿਰਫ ਇੱਕ ਸਕੂਲ ਦੀ ਪਾਠਸ਼ਾਲਾ ਵਾਲੀ ਜ਼ਿੰਮੇਵਾਰੀ ਨਿਭਾਉਣੀ ਹੈ, ਅਸੀਂ ਬੱਚੇ ਨੂੰ ਬੌਂਡ ਨਹੀਂ ਕਰਨਾ। ਔਰ ਇਹ ਗੁਲਸ਼ਨ ਜੀ ਬੈਠੇ, ਹੋਰ ਵੀ ਬਹੁਤ ਸਾਰੇ ਲੋਕ ਜਿਹੜੇ ਪਰਸਨਲ ਮੈਨੂੰ ਮਿਲਣ ਵੀ, ਇਹਨਾਂ ਨੂੰ ਪਤਾ ਮੈਂ ਕਿੱਦਾਂ ਦੇ ਸੁਭਾਅ ਦਾ ਛੋਟਾ ਜਿਹਾ ਸੇਵਾਦਾਰ ਹੈਗਾ। ਤੁਸੀਂ ਵਾਲਮੀਕੀ ਮਹਾਰਾਜ ਨਾਲ ਜੁੜ ਗਏ ਤਾਂ ਇਹਨਾਂ ਨਾਲ ਜੁੜ ਗਏ, ਤੁਸੀਂ ਵਾਲਮੀਕੀ ਮਹਾਰਾਜ ਨਾਲ ਜੁੜ ਗਏ ਤਾਂ ਇਹਨਾਂ ਨਾਲ ਜੁੜ ਗਏ, ਤੁਸੀਂ ਵਾਲਮੀਕੀ ਮਹਾਰਾਜ ਨਾਲ ਜੁੜ ਗਏ ਤਾਂ ਦਸ਼ਾਨੰਦ ਜੀ ਨਾਲ ਜੁੜ ਗਏ। ਤੁਸੀਂ ਜਦ ਵਾਲਮੀਕੀ ਮਹਾਰਾਜ ਨਾਲ ਹੀ ਜੁੜ ਗਏ ਤਾਂ ਫਿਰ ਪਿੱਛੇ ਸ਼ੇਸ਼ ਰਹਿ ਗਿਆ ਕੁਛ? ਸੋ ਇਸ ਕਰਕੇ ਬੇਨਤੀ ਇਹ ਹੈਗੀ ਹੈ ਸਾਰੇ ਬੱਚਿਆਂ ਨੂੰ, ਸਾਰੀਆਂ ਭੈਣਾਂ ਨੂੰ, ਜਿੱਥੇ ਵੀ ਸਤਸੰਗ ਮਹਾਰਾਜ ਦਾ, ਨਿਸੰਕੋਚ ਉਹਦਾ ਹਿੱਸਾ ਬਣਿਆ ਕਰੋ। ਉੱਥੇ ਤੁਸੀਂ ਪ੍ਰਮਾਤਮਾ ਨੂੰ ਪਿਆਰ ਕਰਨ ਲਈ ਜਾਣਾ, ਉਹਨਾਂ ਦੀ ਪ੍ਰੀਤ ਦਾ ਕਰਕੇ ਜਾਣਾ, ਉਹਨਾਂ ਦੀ ਡੋਰ ਦਾ ਕਰਕੇ ਜਾਣਾ, ਉਹ ਮੇਰਾ ਕਰਕੇ ਜਾਂ ਕਿਸੇ ਹੋਰ ਦਾ ਕਰਕੇ ਨਹੀਂ ਜਾਣਾ। ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕੀ ਮਹਾਰਾਜ ਕੀ। ਕਈ ਵਾਰੀ ਕੁਝ ਲੋਕ ਇਹ ਵੀ ਕਹਿੰਦੇ ਆ, ਤੁਹਾਨੂੰ ਜੇ ਅਸੀਂ ਨਾ ਸਿਖਾਉਂਦੇ ਤਾਂ ਸ਼ਾਇਦ ਤੁਸੀਂ ਇੱਥੇ ਨਹੀਂ ਹੋਣਾ ਸੀ। ਉਹਦੇ ਵਾਸਤੇ ਇੱਕ ਛੋਟੀ ਜਿਹੀ ਗੱਲ ਸੁਣ ਲਓ। ਇੱਕ ਵਾਰ ਇੱਕ ਟੀਚਰ ਸੀ, ਜਿਹੜੇ ਲੋਕ ਕਈ ਵਾਰੀ ਕਹਿ ਦਿੰਦੇ ਨੇ ਜੇ ਅਸੀਂ ਨਾ ਇਸ ਬੰਦੇ ਨੂੰ ਨਾ ਉਸ ਵੇਲੇ ਲਿਆਂਦੇ ਇਸ ਲਾਈਨ 'ਚ ਤਾਂ ਇਹਨੇ ਤਾਂ ਰੁਲਦਾ ਹੋਣਾ ਸੀ। ਕਹਿੰਦੇ ਨਾ ਕਈ, ਸਾਡੇ ਲਾਏ ਹੋਏ ਬੂਟੇ ਆ, ਬੜੇ ਲੋਕ ਕਹਿੰਦੇ ਆ। ਇੱਕ ਵਾਰ ਇੱਕ ਟੀਚਰ ਸੀ ਜੀ, ਉਹ 10ਵੀਂ ਕਲਾਸ ਦੇ ਬੱਚਿਆਂ ਨੂੰ ਪੜ੍ਹਾਉਂਦੇ ਸੀ, 10ਵੀਂ ਕਲਾਸ ਦੇ ਟੀਚਰ ਸੀ, ਤੇ ਉਹ ਸਾਈਕਲ ਤੇ ਆਪਣੇ ਸਕੂਲ ਵਿੱਚ ਜਾਂਦੇ ਹੁੰਦੇ ਸੀ। ਰੋਜ਼ ਉਹਨਾਂ ਨੇ ਸਾਈਕਲ ਤੇ ਜਾਣਾ। ਇੱਕ ਮੇਨ ਰਸਤਾ ਸੀ, ਇੱਕ ਸ਼ਾਰਟਕਟ ਪਗਡੰਡੀ ਸੀ ਜਿੱਥੋਂ ਦੀ ਉਹਨਾਂ ਨੇ ਰੋਜ਼ ਜਾਣਾ। ਹੁਣ ਆਪਾਂ ਨਾਰਮਲੀ ਸ਼ਾਰਟਕਟ ਤੱਕ ਹੀ ਉਹਨਾਂ ਨੇ ਉੱਥੋਂ ਦੀ ਸਾਈਕਲ ਲੈ ਕੇ ਰੋਜ਼ ਲੰਘ ਜਾਣਾ। ਉਹ ਟੀਚਰ ਨੇ, ਉਹਨਾਂ ਕੋਲ ਕਈ ਸਟੂਡੈਂਟ ਆਏ, ਕਈ ਆਏ, ਕਈ ਚਲੇ ਗਏ। ਉਹ 10ਵੀਂ ਕਲਾਸ ਦੇ ਬੱਚਿਆਂ ਨੂੰ ਪੜ੍ਹਾਉਂਦੇ ਰਹੇ।
ਇੱਕ ਦਿਨ ਉਹ ਟੀਚਰ ਜਦੋਂ ਸਕੂਲ ਤੋਂ ਵਾਪਸ ਆ ਰਹੇ ਸੀ, ਤਾਂ ਜਿਹੜੀ ਉਹ ਕੱਚੇ ਰਸਤੇ ਵਾਲਾ ਰਸਤਾ ਸੀ, ਉਹ ਸਾਰਾ ਰਸਤਾ ਬਲੌਕ ਕਰ ਦਿੱਤਾ ਗਿਆ, ਸੀਲ ਕਰ ਦਿੱਤਾ ਗਿਆ। ਉੱਥੇ ਕੰਸਟਰਕਸ਼ਨ ਕੰਪਨੀ ਵਾਸਤੇ ਮਸ਼ੀਨਾਂ ਆ ਗਈਆਂ, ਰੈਡੀਮੇਡ ਆਫਿਸ ਆ ਗਿਆ। ਉਹ ਸਾਰਾ ਰਸਤਾ ਜਿਹੜਾ ਬਲੌਕ ਕਰ ਦਿੱਤਾ ਹੋਇਆ, ਉੱਥੇ ਕੁਐਸਚਨ ਮਾਰਕ ਦੇ ਰੀਬਨ ਲਗਾ ਦਿੱਤੇ। ਉਹ ਟੀਚਰ ਸਾਈਕਲ ਤੇ ਪੈਦਲ ਤੁਰਿਆ ਆ ਰਿਹਾ, ਨਾਲੇ ਦੇਖੀ ਜਾਵੇ, ਫਿਕਰ ਕਰੇ ਵੀ ਮੈਂ ਰੋਜ਼ ਦੀ ਇੱਥੋਂ ਦੀ ਆਨਾ ਹੁੰਨਾ ਸੀ, ਮੇਰਾ ਕਿੰਨਾ ਸਮਾਂ ਬਚਦਾ ਸੀ, ਹੁਣ ਮੈਨੂੰ ਕਿੰਨਾ ਲੰਬਾ ਰਸਤਾ ਤੈਅ ਕਰਕੇ ਆਉਣਾ ਪੈਣਾ ਹੈ। ਆਪਣੀਆਂ ਮੁਸ਼ਕਲਾਂ ਨੂੰ ਯਾਦ ਕਰ ਰਿਹਾ। ਤੇ ਸਾਹਮਣੇ ਇੱਕ ਲੜਕਾ ਆਇਆ, ਬੜਾ ਹੈਂਡਸਮ, ਉਹਦੇ ਕੋਟ ਪੈਂਟ ਪਾਇਆ, ਟਾਈ ਲਾਈ ਹੋਈ, ਬਾਊ ਰੂਪ ਦੇ ਵਿੱਚ ਉਹ ਲੜਕਾ ਸੀ। ਉਹਨੇ ਆ ਕੇ, ਉਹ ਮਾਸਟਰ ਜੀ ਜਿਹੜੇ ਸਾਈਕਲ ਤੇ 10ਵੀਂ ਦੇ ਬੱਚਿਆਂ ਨੂੰ ਪੜ੍ਹਾਉਂਦੇ ਸੀ, ਉਹਨਾਂ ਨੇ ਆ ਕੇ ਉਹਨਾਂ ਦਾ ਸਾਈਕਲ ਰੋਕਿਆ। ਉਸ ਬੱਚੇ ਦਾ ਪ੍ਰਭਾਵ ਇੰਨਾ ਸੀ, ਉਹ ਆਪਣੇ ਮੁਖ ਤੋਂ ਕੁਝ ਬੋਲ ਹੀ ਨਹੀਂ ਸਕੇ ਟੀਚਰ। ਉਸ ਬੱਚੇ ਨੇ ਉਹਨਾਂ ਦਾ ਸਾਈਕਲ ਫੜਿਆ, ਉਸ ਲੜਕੇ ਨੇ ਸਾਈਕਲ ਫੜ ਕੇ ਤੁਰਨਾ ਸ਼ੁਰੂ ਕਰ ਦਿੱਤਾ। ਉਹ ਪ੍ਰਭਾਵ ਹੀ ਇੰਨਾ ਪੈ ਗਿਆ ਕਿ ਉਹ ਟੀਚਰ ਉਹਨੂੰ ਪੁੱਛ ਵੀ ਨਹੀਂ ਸਕੇ ਕੁਝ। ਉਹ ਉਹਦੇ ਪਿੱਛੇ ਪਿੱਛੇ ਤੁਰੇ ਜਾ ਰਹੇ, ਉਹ ਸਾਈਕਲ ਲੈ ਕੇ ਤੁਰਿਆ ਜਾ ਰਿਹਾ। ਫਿਰ ਇੱਕ ਸ਼ੀਸ਼ ਮਹਿਲ ਵਰਗਾ ਆਫਿਸ ਸੀ, ਉਹਨੇ ਬਾਹਰ ਜਾ ਕੇ ਉਹਨਾਂ ਦਾ ਸਾਈਕਲ ਖੜਾ ਕੀਤਾ, ਉਹਨਾਂ ਮਾਸਟਰ ਜੀ ਦਾ ਹੱਥ ਫੜਿਆ ਤੇ ਅੰਦਰ ਉਸ ਆਫਿਸ ਦੇ ਵਿੱਚ ਲੈ ਗਿਆ। ਪ੍ਰਭਾਵ ਇੰਨਾ ਸੀ, ਉਹ ਮਾਸਟਰ ਜੀ ਕੁਝ ਬੋਲ ਹੀ ਨਹੀਂ ਪਾ ਰਹੇ ਸੀ। ਜਦੋਂ ਆਫਿਸ ਦੇ ਵਿੱਚ ਲੈ ਕੇ ਗਏ, ਅੰਦਰੋਂ ਐਦਾਂ ਦਾ ਆਫਿਸ ਸੀ ਕਿ ਜ਼ਿੰਦਗੀ ਵਿੱਚ ਕਦੇ ਉਹ ਮਾਸਟਰ ਜੀ ਨੇ ਉਦਾਂ ਦਾ ਆਫਿਸ ਦੇਖਿਆ ਨਹੀਂ ਸੀ। ਉੱਥੇ ਇੱਕ ਬੜੀ ਪਿਆਰੀ ਚੇਅਰ ਲੱਗੀ ਸੀ। ਉਸ ਲੜਕੇ ਨੇ ਜਾ ਕੇ ਉਹ ਮਾਸਟਰ ਜੀ ਨੂੰ ਉਸ ਚੇਅਰ ਤੇ ਬਿਠਾ ਦਿੱਤਾ, ਚੇਅਰ ਤੇ ਬਿਠਾਤਾ। ਜਦੋਂ ਉਸ ਚੇਅਰ ਤੇ ਬਿਠਾਇਆ ਤੇ ਇੱਕ ਜਲ ਦਾ ਗਲਾਸ ਚੱਕਿਆ ਤੇ ਮਾਸਟਰ ਜੀ ਨੂੰ ਦਿੱਤਾ ਹੈ। ਮਾਸਟਰ ਜੀ ਬਿਨਾਂ ਕੁਝ ਬੋਲੇ ਜਲ ਨੂੰ ਛਕਿਆ ਤੇ ਬਾਅਦ ਚ ਥੋੜੀ ਹਿੰਮਤ ਜੀ ਕੀਤੀ, ਕਹਿੰਦੇ, "ਪੁੱਤਰ, ਕੌਣ ਹੈ?" ਉਹ ਬੱਚਾ ਥੱਲੇ ਬੈਠਾ, ਘੁਟਨਿਆਂ ਦੇ ਭਾਰ ਹੋ ਕੇ ਉਹਨਾਂ ਨੇ ਹੱਥ ਚੁੰਮ ਕੇ, ਮੱਥੇ ਲਾ ਕੇ ਅੱਖਾਂ ਨੂੰ ਸਪਰਸ਼ ਕੀਤਾ ਹੈ। ਉਹਨਾਂ ਨੇ ਹੱਥ ਫੜ ਕੇ ਪੁੱਛਿਆ, ਕਹਿੰਦੇ, "ਪੁੱਤ, ਤੂੰ ਹੈ ਕੌਣ? ਤੂੰ ਮੇਰਾ ਸਾਈਕਲ ਕਿਉਂ ਫੜ ਕੇ ਲੈ ਕੇ ਆਇਆ ਤੇ ਇੱਥੇ ਤੂੰ ਮੈਨੂੰ ਕਿਉਂ ਬਿਠਾਇਆ ਇਸ ਕੁਰਸੀ ਤੇ?" ਉਸ ਲੜਕੇ ਨੇ ਪਤਾ ਕੀ ਕਿਹਾ ਜੀ? ਕਹਿੰਦਾ, "ਮਾਸਟਰ ਜੀ, ਤੁਸੀਂ ਉਸ ਸਕੂਲ 'ਚ ਪੜ੍ਹਾਉਂਦੇ ਆ ਨਾ?" ਕਹਿੰਦਾ, "ਹਾਂਜੀ।" ਕਹਿੰਦਾ, "ਮੈਂ ਇਸੇ ਸਾਲ ਦੇ ਵਿੱਚ ਤੁਹਾਡੇ ਕੋਲ 10ਵੀਂ ਕਲਾਸ ਵਿੱਚ ਪੜ੍ਹਦਾ ਹੁੰਦਾ ਸੀ, ਪੜ੍ਹਦਾ ਹੁੰਦਾ ਸੀ ਮੈਂ ਤੁਹਾਡੇ ਕੋਲ। ਤਾਂ ਅੱਜ ਜਿਹੜਾ ਅੰਪਾਇਰ ਆ ਨਾ, ਇਹ ਮੇਰਾ ਹੈਗਾ, ਆ ਜਿਹੜਾ ਆਫਿਸ ਹੈ, ਇਹ ਵੀ ਮੇਰਾ ਹੈ, ਇੱਥੇ ਦਾ ਮੈਂ ਮਾਲਕ ਹਾਂ, MD ਹਾਂ। ਤੇ ਮੈਂ ਤੁਹਾਡੇ ਕੋਲ ਉਸ ਟਾਈਮ ਪੜ੍ਹਦਾ ਹੁੰਦਾ ਸੀ 10ਵੀਂ ਕਲਾਸ 'ਚ, ਮੈਂ ਤੁਹਾਨੂੰ ਪਛਾਣ ਲਿਆ।" ਤੇ ਉਹ ਟੀਚਰ ਨੇ ਪਤਾ ਕੀ ਕਿਹਾ ਜੀ? ਖੜੇ ਹੋ ਗਏ, ਉਸ ਬੱਚੇ ਦਾ ਹੱਥ ਚੁੰਮਿਆ, ਕਹਿੰਦੇ, "ਪੁੱਤ, ਕਿੱਥੇ ਪਹੁੰਚ ਗਿਆ? ਮੈਂ ਤਾਂ ਹੱਲੇ ਵੀ 10ਵੀਂ ਵਾਲਿਆਂ ਨੂੰ ਪੜ੍ਹਾਈ ਜਾਂਦਾ।"
ਮੈਂ ਤਾਂ ਅੱਜ ਵੀ 10ਵੀਂ ਵਾਲਿਆਂ ਨੂੰ ਪੜ੍ਹਾਈ ਜਾਂਦਾ, ਪੁੱਤਰ ਤੂੰ ਕਿੱਥੇ ਪਹੁੰਚ ਗਿਆ ਹੈ? ਹੁਣ ਇਹਦਾ ਮਤਲਬ ਕੀ ਸੀ? ਉਹ ਟੀਚਰ ਦੇ ਵਿੱਚ ਇੱਕ ਪੰਜੀ ਜਿੰਨਾ ਵੀ ਹੰਕਾਰ ਨਹੀਂ ਆਇਆ। ਉਹ ਟੀਚਰ ਨੇ ਉਹਨੂੰ ਇਹ ਨਹੀਂ ਕਿਹਾ ਕਿ ਜੇ ਮੈਂ ਤੈਨੂੰ 10ਵੀਂ ਚ ਉਦੋਂ ਨਾ ਪੜ੍ਹਾਉਂਦਾ, ਜੇ ਮੈਂ ਤੈਨੂੰ ਕਲਾਸ ਵਿੱਚ ਬੈਠਣ ਨਾ ਦਿੰਦਾ, ਤੂੰ ਇੱਥੇ ਪਹੁੰਚਣਾ ਸੀ? ਇੰਨਾ ਵੀ ਹੰਕਾਰ ਨਹੀਂ ਸੀ ਉਸ ਟੀਚਰ ਦੇ ਵਿੱਚ। ਉਹਨੂੰ ਇੰਨਾ ਮਾਣ ਹੋਇਆ ਵੀ ਮੈਂ ਅੱਜ ਵੀ 10ਵੀਂ ਵਾਲਿਆਂ ਨੂੰ ਪੜ੍ਹਾਈ ਜਾਂਦਾ, ਮੇਰੇ ਤੋਂ ਪੜ੍ਹਿਆ ਬੱਚਾ ਅੱਜ ਕਿੱਥੇ ਪਹੁੰਚ ਗਿਆ। ਉਹਨੂੰ ਉਸ ਚੀਜ਼ ਦੇ ਨਾਲ ਖੁਸ਼ੀ ਹੋਈ ਹੈ। ਤਾਂ ਜੇ ਤੁਹਾਨੂੰ ਕਿਸੇ ਨਾ ਕਿਸੇ ਨੇ ਇਸ ਰਸਤੇ ਤੇ ਲਾਇਆ ਹੈਗਾ, ਉਹਨੂੰ ਖੁਸ਼ੀ ਹੋਣੀ ਚਾਹੀਦੀ ਕਿ ਦੁੱਖ ਹੋਣਾ ਚਾਹੀਦਾ? ਜੇ ਕੱਲ੍ਹ ਨੂੰ ਜ਼ਰੀਏ ਸਾਡੇ ਵਾਲਮੀਕੀ ਮਹਾਰਾਜ ਦੇ ਨਾਲ ਕੋਈ ਜੁੜ ਗਿਆ ਹੈ, ਉਹ ਬੱਚਾ ਕਿਤੇ ਸਫਲ ਹੋ ਗਿਆ ਹੈ, ਆਪਣੀ ਜ਼ਿੰਦਗੀ 'ਚ ਅੱਗੇ ਨਿਕਲ ਗਿਆ ਹੈ, ਉਹ ਕੱਲ੍ਹ ਨੂੰ ਤੁਹਾਡੇ ਨਾਲ ਨਹੀਂ ਰਿਹਾ ਹੈ, ਤੁਹਾਨੂੰ ਫਿਰ ਵੀ ਮਾਣ ਹੋਣਾ ਚਾਹੀਦਾ ਹੈ। ਕਿਉਂਕਿ ਜਿਹੜਾ ਟੀਚਰ ਹੁੰਦਾ, ਜੇ ਉਹੀ ਈਰਸ਼ਾ ਰੱਖ ਲਵੇ, it means ਕਿ ਉਹ ਟੀਚਰ ਨਹੀਂ ਹੈਗਾ। ਟੀਚਰ ਦੀ ਪਰਿਭਾਸ਼ਾ ਤੁਹਾਨੂੰ ਦੱਸਦੇ ਹਾਂ ਜੀ, ਟੀਚਰ ਦਾ ਮਤਲਬ ਕੀ ਹੁੰਦਾ? ਟੀਚਰ ਉਹ ਗਿਣੇ ਚੁਣੇ ਹੋਏ ਲੋਕ ਹੁੰਦੇ ਆ ਜਿਹੜੇ ਕਈ ਤਰ੍ਹਾਂ ਦੇ ਕੋਰਸ ਪਾਸ ਕਰਦੇ ਆ, ਕਈ ਤਰ੍ਹਾਂ ਦੇ ਕੋਰਸ ਕਰਨੇ ਪੈਂਦੇ ਆ। ਉਹਨਾਂ ਨੂੰ ਮਾਈਂਡ ਰੀਡਿੰਗ ਸਿਖਾਈ ਜਾਂਦੀ ਹੈ, ਉਹਨਾਂ ਨੂੰ ਸਿਚੁਏਸ਼ਨ ਕੰਟਰੋਲ ਸਿਖਾਇਆ ਜਾਂਦਾ ਹੈ। ਟੀਚਰ ਦਾ ਮਤਲਬ ਹੈ ਬੱਚਾ ਕਿਸੇ ਵੀ ਸਿਚੁਏਸ਼ਨ 'ਚ ਹੈ, ਕਿੱਦਾਂ ਦਾ ਵੀ ਹੈ ਬੱਚਾ, ਉਹਨੂੰ ਕੰਟਰੋਲ ਕਰਨਾ, ਉਹਨੂੰ ਸੰਭਾਲਣਾ, ਉਹਨੂੰ ਸਮਝ, ਉਹਦੇ ਦਿਮਾਗ 'ਚ ਗੱਲਾਂ ਨੂੰ ਬਿਠਾਉਣਾ, ਟੈਕਨੀਕਸ ਹੁੰਦੀਆਂ। ਮਾਂ-ਬਾਪ ਬੱਚੇ ਤੇ ਮਾਰ ਰਿਹਾ, ਟੀਚਰ ਵੀ ਮਾਰ ਰਿਹਾ, ਫਿਰ ਟੀਚਰ ਖਾਸ ਕਿੱਦਾਂ ਹੋ ਗਿਆ? ਮਾਂ-ਬਾਪ ਬੱਚੇ ਤੋਂ ਖਿਝ ਰਿਹਾ, ਟੀਚਰ ਵੀ ਖਿਝ ਰਿਹਾ, ਫਿਰ ਟੀਚਰ ਸਪੈਸ਼ਲ ਕਿੱਦਾਂ ਹੋ ਗਿਆ? ਮਾਂ-ਬਾਪ ਬੱਚੇ ਤੋਂ ਇਰੀਟੇਟ ਹੋ ਰਿਹਾ ਹੈ, ਟੀਚਰ ਵੀ ਹੋ ਰਿਹਾ ਹੈ, ਫਿਰ ਟੀਚਰ ਸਪੈਸ਼ਲ ਕਿੱਦਾਂ ਹੋ ਗਿਆ? ਟੀਚਰ ਦਾ ਮਤਲਬ ਹੈ he is perfect, she is perfect. ਇਹ ਪਰਫੈਕਟ ਲੋਕ ਹੈ, ਇਹਨਾਂ ਨੇ ਐਦਾਂ ਦੀਆਂ ਪੜ੍ਹਾਈਆਂ ਕੀਤੀਆਂ ਕਿ ਬੱਚੇ ਨੂੰ ਸਿਚੁਏਸ਼ਨ ਨੂੰ ਹੈਂਡਲ ਕਰਨ ਦੀ ਸਮਝ ਰੱਖਦੇ ਆ, ਪਰ ਉਹ ਕਰ ਨਹੀਂ ਪਾਉਂਦੇ। ਇਹਦਾ ਮਤਲਬ ਉਹ ਪੈਸੇ ਦੇ ਕੇ ਲੱਗੇ ਆ। ਸੋ ਟੀਚਰ, ਅਧਿਆਪਕ ਦੀ ਇਹ ਹੋਣੀ ਚਾਹੀਦੀ ਮਾਨਸਿਕਤਾ ਕਿ ਬੱਚਾ ਅੱਜ ਤੁਹਾਡੇ ਨਾਲ ਹੈ ਜਾਂ ਤੁਹਾਡੇ ਨਾਲ। ਵਚਨ ਦਿਕਸ਼ਾ ਤੋਂ ਪਹਿਲੇ ਮੈਂ ਸਾਗਰ ਜੀ ਨੂੰ ਕਹਿੰਦਾ, ਜੇ ਤੁਸੀਂ ਅੱਜ ਸਾਡੇ ਨਾਲ ਹੈਗੇ, ਸਾਡੇ ਨਾਲ ਨਹੀਂ ਵੀ ਹੋਵੋਗੇ, ਸਾਨੂੰ ਬੜਾ ਮਾਣ ਹੋਊਗਾ ਜਿੱਥੇ ਵੀ ਇਹ ਬੱਚਾ ਹੋਊਗਾ। ਉਦੋਂ ਈਰਸ਼ਾ ਨਹੀਂ ਆਣੀ ਚਾਹੀਦੀ। ਜਦੋਂ ਤੁਹਾਡੇ ਮਨ 'ਚ ਈਰਸ਼ਾ ਆ ਗਈ, ਸਮਝ ਲਓ ਤੁਸੀਂ ਆਪਣੇ ਟੀਚਰ ਪਦ ਦੀ ਜਿਹੜੀ ਪ੍ਰਤਿਭਾ ਉਹਨੂੰ ਖੋ ਦਿੱਤਾ, ਉਸ ਇੱਜ਼ਤ ਨੂੰ ਤੁਸੀਂ ਗਵਾ ਲਿਆ। ਕਿਉਂਕਿ ਜਦੋਂ ਅੱਛੇ ਮਾਲੀ ਦੀ ਪਹਿਚਾਣ ਨਾ ਉਹਦੀ ਬਗੀਚੀ ਤੋਂ ਹੋ ਜਾਂਦੀ ਹੈ। ਜੇ ਬਗੀਚੀ ਸਾਫ਼ ਸੁਥਰੀ ਹੋਵੇ, ਸੋਹਣੇ ਸੋਹਣੇ ਫੁੱਲ ਖਿੜੇ ਹੋਣ, ਪਤਾ ਲੱਗ ਜਾਂਦਾ ਜਿਹੜਾ ਇਹਦਾ ਮਾਲੀ ਹੈ ਨਾ, ਉਹਨੇ ਕਿੰਨੇ ਪਿਆਰ ਨਾਲ ਇਹਨੂੰ ਸੰਭਾਲਿਆ ਹੋਊਗਾ। ਜੇ ਬੱਚਾ ਕੋਈ ਚੰਗੇ ਵਿਚਾਰਾਂ ਦਾ ਹੈ, ਸਦਭਾਵਨਾ ਵਾਲਾ ਹੈ, ਸੁਵਿਚਾਰਾਂ ਵਾਲਾ ਹੈ, ਚੰਗਾ ਵਿਚਰਨ ਵਾਲਾ ਹੈ, ਇਹ ਜ਼ਰੂਰੀ ਨਹੀਂ ਕਿ ਉਹ ਤੁਹਾਡੇ ਨਾਲ ਬੌਂਡ ਹੋ ਕੇ ਬੱਝ ਕੇ ਰਵੇ। ਸਮ ਟਾਈਮ ਮਾਂ-ਬਾਪ ਤੋਂ ਬੱਚਿਆਂ ਨੂੰ ਵੀ ਅਲੱਗ ਹੋਣਾ ਪੈਂਦਾ ਹੈ। ਕੋਈ ਟਾਈਮ ਇਦਾਂ ਦਾ ਹੁੰਦਾ, ਪਰ ਨਾਤਾ ਥੋੜ੍ਹੀ ਟੁੱਟਦਾ।
ਰਿਸ਼ਤਾ ਥੋੜ੍ਹੀ ਖਤਮ ਹੁੰਦਾ ਹੈ? ਹੁੰਦਾ ਨਾ, ਤੁਸੀਂ ਸਾਰੇ ਵੀ ਹੋਏ ਆ। ਉਹ ਇੱਕ ਸਿਚੁਏਸ਼ਨ ਹੁੰਦੀ ਹੈ। ਸੋ ਸਾਡਾ ਮਕਸਦ ਇਹ ਹੈਗਾ, ਜਿੰਨੇ ਵੀ ਬੱਚੇ, ਜਿੰਨੇ ਵੀ ਭੈਣ ਭਰਾ, ਅਗਰ ਉਹ ਦੀਕਸ਼ਿਤ ਹੁੰਦੇ ਆ, ਕੱਲ੍ਹ ਨੂੰ ਅਗਰ ਤੁਹਾਡੇ ਕੁਝ ਵਿਚਾਰਾਂ ਦਾ ਕਰਕੇ ਉਹ ਤੁਹਾਡੇ ਨਾਲ ਨਹੀਂ ਰਹਿੰਦੇ ਜਾਂ ਸਮਾਂ ਕੋਈ ਇਦਾਂ ਦਾ ਹੁੰਦਾ, ਉਹ ਤੁਹਾਡੇ ਨਾਲ ਨਹੀਂ ਰਹਿੰਦੇ, ਤਾਂ ਤੁਹਾਨੂੰ ਉਹ ਮਾਣ ਹੋਣਾ ਚਾਹੀਦਾ ਉਹਦੇ ਤੇ। ਸਹੀ ਮਾਇਨੇ 'ਚ ਜਿਹੜੇ ਇੰਟੈਲੈਕਚੁਅਲ ਲੋਕ ਹੁੰਦੇ ਨਾ ਜਿਹੜੇ, ਉਹਨਾਂ ਨੂੰ ਆਪਾਂ ਕਈ ਵਾਰ ਮਿਲਦੇ ਆ, ਉਹ PhD professor ਹੁੰਦੇ ਆ ਜੀ, ਪਰ ਉਹਨਾਂ ਨੂੰ ਜਦੋਂ ਮਿਲਦੇ ਨਾ, ਉਹ ਪਤਾ ਕੀ ਕਹਿੰਦੇ ਆ? ਕਹਿੰਦੇ, "ਪਾਰਸ ਜੀ, ਮੈਂ ਅੱਜ ਵੀ ਵਿਗਿਆਨ ਦਾ ਸਟੂਡੈਂਟ ਹਾਂ।" ਸਹੀ ਮਾਇਨੇ 'ਚ ਜਿਹੜੇ ਇੰਟੈਲੈਕਚੁਅਲ ਪ੍ਰੋਫੈਸਰ ਲੱਗਾ ਹੁੰਦਾ ਚੰਗਾ ਭਲਾ ਬੰਦਾ, ਪ੍ਰੋਫੈਸਰ ਤੋਂ ਬਾਅਦ ਡੀਨ ਵੀ ਬਣ ਗਿਆ ਹੁੰਦਾ ਯੂਨੀਵਰਸਿਟੀ ਦਾ ਮਾਲਕ, ਪਰ ਉਹ ਕੀ ਕਹਿੰਦਾ ਜੀ, ਮੈਂ ਸਟੂਡੈਂਟ ਹਾਂ। ਸਾਡੇ ਵਿੱਚ ਪ੍ਰੋਫੈਸਰ ਬਹੁਤ ਹੈ, ਸਟੂਡੈਂਟ ਨਹੀਂ ਹੈਗੇ। ਆਪਾਂ ਸਟੂਡੈਂਟ ਬਣਨਾ ਹੈ ਤੇ ਵਾਲਮੀਕੀ ਮਹਾਰਾਜ ਦੇ ਬਣਨਾ ਹੈ। ਜਿਹੜਾ ਉਸ ਪਾਠਸ਼ਾਲਾ 'ਚ ਪੜ੍ਹ ਜਾਂਦਾ ਨਾ, ਫਿਰ ਉਹ ਜ਼ਿੰਦਗੀ 'ਚ ਕਦੇ ਡੋਲਦਾ। ਤੁਸੀਂ ਪਿਆਰ ਦੀ ਬਾਣੀ ਭਾਸ਼ਾ ਸਿੱਖਣੀ ਹੈ। ਮਹਾਰਾਜ ਤੋਂ ਜ਼ਿਆਦਾ ਸਾਦਗੀ ਕਿਸੇ 'ਚ ਨਹੀਂ ਹੈਗੀ, ਮਹਾਰਾਜ ਤੋਂ ਜ਼ਿਆਦਾ ਸ਼ਾਂਤੀ ਕਿਸੇ 'ਚ ਨਹੀਂ ਹੈਗੀ। ਵਚਨ ਦੀਕਸ਼ਿਤ ਤੁਸੀਂ ਕਿਤੇ ਵੀ ਹੋਵੋ, ਦੀਕਸ਼ਿਤ ਤੁਸੀਂ ਕਿਸੇ ਵੀ ਹੋਵੋ, ਪਰ ਪ੍ਰੀਤ ਤੁਹਾਡੀ ਵਾਲਮੀਕੀ ਮਹਾਰਾਜ ਨਾਲ ਹੋਣੀ ਚਾਹੀਦੀ ਹੈ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।